Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਇਜ਼ਰਾਈਲ ਈਰਾਨ ਜੰਗ ਦਾ ਸਭ ਤੋਂ ਜ਼ਿਆਦਾ ਖਮਿਆਜ਼ਾ ਭਾਰਤੀਆਂ ਨੂੰ ਭੁਗਤਣਾ ਪਵੇਗਾ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਜ਼ਰਾਈਲ ਔਰ ਈਰਾਨ ਦੀ ਜੰਗ ਦੇ ਵਿੱਚ ਮਾਰੇ ਜਾ ਰਹੇ ਨੇ, ਪਰ ਭਾਰਤ ਦੇ ਉੱਤੇ ਇਸ ਦਾ ਅਸਰ ਇਸ ਤਰੀਕੇ ਨਾਲ ਪਏਗਾ ਕਿ ਭਾਰਤ ਦੇ ਵਿੱਚ ਮਹਿੰਗਾਈ ਵੱਧ ਜਾਏਗੀ। Petrol-Diesel ਦੀਆਂ ਕੀਮਤਾਂ ਕੁਝ ਹੀ ਦਿਨਾਂ ਦੇ ਵਿੱਚ ਅਸਮਾਨ ਛੂਹਣਗੀਆਂ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਕਿ ਮਹਿੰਗੀਆਂ ਹੋ ਜਾਣਗੀਆਂ ਇਜ਼ਰਾਈਲ ਔਰ ਈਰਾਨ ਦੀ ਜੰਗ ਜੇਕਰ ਇਸੇ ਤਰੀਕੇ ਦੇ ਨਾਲ ਅੱਗੇ ਵੱਧਦੀ ਰਹੇ। ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਮਹਿੰਗਾਈ ਅਸਮਾਨ ਛੂਏਗੀ, Petrol-Diesel ਤੱਕ ਮਹਿੰਗੇ ਹੋ ਜਾਣਗੇ, ਕਿਉਂਕਿ ਕੱਚਾ ਤੇਲ ਜਿਹੜਾ ਹੈ ਉਹ ਇਜ਼ਰਾਈਲ ਔਰ ਈਰਾਨ ਦੇ ਇਲਾਕਿਆਂ ਤੋਂ ਜਿਹੜਾ ਹੈ ਭਾਰਤ ਦੇ ਵਿੱਚ ਇੰਪੋਰਟ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਉਸ ਦੀ ਵਰਤੋਂ ਤੁਸੀਂ ਆਪਣੇ ਵਾਹਨਾਂ ਦੇ ਵਿੱਚ ਕਰਦੇ ਹੋ। ਤਾਂ ਅਜਿਹੇ ਦੇ ਵਿੱਚ ਜਦੋਂ ਕੱਚਾ ਤੇਲ ਇੱਥੇ ਆਣਾ ਹੀ ਬੰਦ ਹੋ ਜਾਏਗਾ, ਸਪਲਾਈ ਡੈਡ ਹੋ ਜਾਏਗੀ, ਤਾਂ ਮਹਿੰਗਾਈ ਦਾ ਝਟਕਾ ਤੁਹਾਨੂੰ ਸਿੱਧੇ ਤੌਰ ਉੱਤੇ ਲੱਗੇਗਾ। ਔਰ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਜੇਕਰ ਮੀਡੀਆ ਰਿਪੋਰਟਸ ਦੀ ਮੰਨੀਏ ਤਾਂ ਮਹਿੰਗੀਆਂ ਹੋਣਗੀਆਂ। ਤਾਂ ਜੰਗ ਦਾ ਅਸਰ ਸਿਰਫ ਤੇਲ ਤੇ ਨਹੀਂ ਸਗੋਂ ਭਾਰਤ ਦੀ ਸਪਲਾਈ ਤੇ ਵੀ ਪਏਗਾ। ਔਰ ਭਾਰਤ ਅਫਗਾਨਿਸਤਾਨ ਤੋਂ ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਜਿਹੜਾ ਮੰਗਵਾਉਂਦਾ, ਤਾਂ ਇਸ ਦੇ ਵਿੱਚ ਭਾਰਤ ਈਰਾਨ ਤੋਂ ਖਜੂਰ ਜਾਂ ਫਿਰ ਅਜਿਹੀਆਂ ਪਿਸਤਾ, ਬਦਾਮ ਅਜਿਹੀਆਂ ਚੀਜ਼ਾਂ ਵੀ ਉੱਥੋਂ ਮੰਗਵਾਉਂਦਾ, ਤਾਂ ਉਹ ਸਪਲਾਈ ਵੀ ਬਿਲਕੁਲ ਡੈਡ ਹੋ ਜਾਏਗੀ ਔਰ ਜਿਹਦੇ ਕਰਕੇ ਮਹਿੰਗਾਈ ਭਾਰਤ ਦੇ ਵਿੱਚ ਵੱਧ ਜਾਏਗੀ। ਤਾਂ ਪਹਿਲਾਂ ਅਫਗਾਨਿਸਤਾਨ, ਪਾਕਿਸਤਾਨ ਰਾਹੀਂ ਭਾਰਤ ਨੂੰ ਸੁੱਕੇ ਮੇਵੇ, ਬਾਕੀ ਸਾਰੀ ਚੀਜ਼ਾਂ ਭੇਜਦੇ ਸੀ ਔਰ ਹੁਣ ਇਹ ਬੰਦ ਹੋ ਜਾਏਗਾ। ਔਰ ਇਸੇ ਤਰੀਕੇ ਦੇ ਨਾਲ ਜੇਕਰ ਇਜ਼ਰਾਈਲ ਔਰ ਈਰਾਨ ਦੀ ਜੰਗ ਜਾਰੀ ਰਹਿੰਦੀ ਹੈ ਤਾਂ ਤੇਲ ਦੀਆਂ ਕੀਮਤਾਂ ਦੇ ਵਿੱਚ ਵੀ ਉਛਾਲ ਵੇਖਣ ਨੂੰ ਮਿਲੇਗਾ, ਭਾਵ Petrol-Diesel ਦੀਆਂ ਕੀਮਤਾਂ ਵਧਣ ਦੇ ਅਸਾਰ ਉਰੇ ਹੋਰ ਵੀ ਜ਼ਿਆਦਾ ਵੱਧ ਜਾਂਦੇ ਨੇ ਔਰ ਪ੍ਰਭਾਵ ਤੁਹਾਡੀ ਜੇਬਾਂ ਤੇ ਹੀ ਪਏਗਾ, ਤੁਹਾਡੀ ਜੇਬਾਂ ਦੇ ਵਿੱਚੋਂ ਪੈਸੇ ਜਾਣਗੇ ਔਰ ਮਹਿੰਗਾਈ ਦਾ ਇਹ ਝਟਕਾ ਤੁਹਾਨੂੰ ਵੀ ਲੱਗ ਸਕਦਾ। ਲਗਭਗ ਅੱਸੀ ਫੀਸਦੀ ਜੋ ਕੱਚਾ ਤੇਲ ਹੈ ਉਹ ਕੁਵੈਤ, ਕਤਰ, ਇਰਾਕ, ਸਾਊਦੀ ਅਰਬ ਵਰਗੇ ਦੇਸ਼ਾਂ ਤੋਂ ਆਯਾਤ ਭਾਰਤ ਦੇ ਵਿੱਚ ਕੀਤਾ ਜਾਂਦਾ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਈਰਾਨ ਇਜ਼ਰਾਈਲ ਦੇ ਵਿਚਕਾਰ ਜੰਗ ਦੇ ਕਰਕੇ ਜਿਹੜਾ ਹੈ ਮੱਧ ਪੂਰਬ ਇਲਾਕੇ ਦੀ ਜੇਕਰ ਗੱਲ ਕਰਦੇ ਹਾਂ ਤਾਂ ਤੇਲ ਦੀ ਸਪਲਾਈ ਬੰਦ ਹੋਣ ਦਾ ਖਤਰਾ ਵੱਧਦਾ ਜਾ ਰਿਹਾ ਹੈ। Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਇਜ਼ਰਾਈਲ ਈਰਾਨ ਜੰਗ ਦਾ ਸਭ ਤੋਂ ਜ਼ਿਆਦਾ ਖਮਿਆਜ਼ਾ ਭਾਰਤੀਆਂ ਨੂੰ ਭੁਗਤਣਾ ਪਵੇਗਾ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਜ਼ਰਾਈਲ ਔਰ ਈਰਾਨ ਦੀ ਜੰਗ ਦੇ ਵਿੱਚ ਮਾਰੇ ਜਾ ਰਹੇ ਨੇ, ਪਰ ਭਾਰਤ ਦੇ ਉੱਤੇ ਇਸ ਦਾ ਅਸਰ ਇਸ ਤਰੀਕੇ ਨਾਲ ਪਏਗਾ ਕਿ ਭਾਰਤ ਦੇ ਵਿੱਚ ਮਹਿੰਗਾਈ ਵੱਧ ਜਾਏਗੀ। Petrol-Diesel ਦੀਆਂ ਕੀਮਤਾਂ ਕੁਝ ਹੀ ਦਿਨਾਂ ਦੇ ਵਿੱਚ ਅਸਮਾਨ ਛੂਹਣਗੀਆਂ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਕਿ ਮਹਿੰਗੀਆਂ ਹੋ ਜਾਣਗੀਆਂ ਇਜ਼ਰਾਈਲ ਔਰ ਈਰਾਨ ਦੀ ਜੰਗ ਜੇਕਰ ਇਸੇ ਤਰੀਕੇ ਦੇ ਨਾਲ ਅੱਗੇ ਵੱਧਦੀ ਰਹੇ। ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਮਹਿੰਗਾਈ ਅਸਮਾਨ ਛੂਏਗੀ, Petrol-Diesel ਤੱਕ ਮਹਿੰਗੇ ਹੋ ਜਾਣਗੇ, ਕਿਉਂਕਿ ਕੱਚਾ ਤੇਲ ਜਿਹੜਾ ਹੈ ਉਹ ਇਜ਼ਰਾਈਲ ਔਰ ਈਰਾਨ ਦੇ ਇਲਾਕਿਆਂ ਤੋਂ ਜਿਹੜਾ ਹੈ ਭਾਰਤ ਦੇ ਵਿੱਚ ਇੰਪੋਰਟ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਉਸ ਦੀ ਵਰਤੋਂ ਤੁਸੀਂ ਆਪਣੇ ਵਾਹਨਾਂ ਦੇ ਵਿੱਚ ਕਰਦੇ ਹੋ। ਤਾਂ ਅਜਿਹੇ ਦੇ ਵਿੱਚ ਜਦੋਂ ਕੱਚਾ ਤੇਲ ਇੱਥੇ ਆਣਾ ਹੀ ਬੰਦ ਹੋ ਜਾਏਗਾ, ਸਪਲਾਈ ਡੈਡ ਹੋ ਜਾਏਗੀ, ਤਾਂ ਮਹਿੰਗਾਈ ਦਾ ਝਟਕਾ ਤੁਹਾਨੂੰ ਸਿੱਧੇ ਤੌਰ ਉੱਤੇ ਲੱਗੇਗਾ। ਔਰ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਜੇਕਰ ਮੀਡੀਆ ਰਿਪੋਰਟਸ ਦੀ ਮੰਨੀਏ ਤਾਂ ਮਹਿੰਗੀਆਂ ਹੋਣਗੀਆਂ। ਤਾਂ ਜੰਗ ਦਾ ਅਸਰ ਸਿਰਫ ਤੇਲ ਤੇ ਨਹੀਂ ਸਗੋਂ ਭਾਰਤ ਦੀ ਸਪਲਾਈ ਤੇ ਵੀ ਪਏਗਾ। ਔਰ ਭਾਰਤ ਅਫਗਾਨਿਸਤਾਨ ਤੋਂ ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਜਿਹੜਾ ਮੰਗਵਾਉਂਦਾ, ਤਾਂ ਇਸ ਦੇ ਵਿੱਚ ਭਾਰਤ ਈਰਾਨ ਤੋਂ ਖਜੂਰ ਜਾਂ ਫਿਰ ਅਜਿਹੀਆਂ ਪਿਸਤਾ, ਬਦਾਮ, ਅਜਿਹੀਆਂ ਚੀਜ਼ਾਂ ਵੀ ਉੱਥੋਂ ਮੰਗਵਾਉਂਦਾ, ਤਾਂ ਉਹ ਸਪਲਾਈ ਵੀ ਬਿਲਕੁਲ ਡੈਡ ਹੋ ਜਾਏਗੀ ਔਰ ਜਿਹਦੇ ਕਰਕੇ ਮਹਿੰਗਾਈ ਭਾਰਤ ਦੇ ਵਿੱਚ ਵੱਧ ਜਾਏਗੀ। ਤਾਂ ਪਹਿਲਾਂ ਅਫਗਾਨਿਸਤਾਨ, ਪਾਕਿਸਤਾਨ ਰਾਹੀਂ ਭਾਰਤ ਨੂੰ ਸੁੱਕੇ ਮੇਵੇ, ਬਾਕੀ ਸਾਰੀ ਚੀਜ਼ਾਂ ਭੇਜਦੇ ਸੀ ਔਰ ਹੁਣ ਇਹ ਬੰਦ ਹੋ ਜਾਏਗਾ। ਔਰ ਇਸੇ ਤਰੀਕੇ ਦੇ ਨਾਲ ਜੇਕਰ ਇਜ਼ਰਾਈਲ ਔਰ ਈਰਾਨ ਦੀ ਜੰਗ ਜਾਰੀ ਰਹਿੰਦੀ ਹੈ ਤਾਂ ਤੇਲ ਦੀਆਂ ਕੀਮਤਾਂ ਦੇ ਵਿੱਚ ਵੀ ਉਛਾਲ ਵੇਖਣ ਨੂੰ ਮਿਲੇਗਾ, ਭਾਵ Petrol-Diesel ਦੀਆਂ ਕੀਮਤਾਂ ਵਧਣ ਦੇ ਆਸਾਰ ਉਰੇ ਹੋਰ ਵੀ ਜ਼ਿਆਦਾ ਵੱਧ ਜਾਂਦੇ ਨੇ ਔਰ ਪ੍ਰਭਾਵ ਤੁਹਾਡੀ ਜੇਬਾਂ ਤੇ ਹੀ ਪਏਗਾ, ਤੁਹਾਡੀ ਜੇਬਾਂ ਦੇ ਵਿੱਚੋਂ ਪੈਸੇ ਜਾਣਗੇ ਔਰ ਮਹਿੰਗਾਈ ਦਾ ਇਹ ਝਟਕਾ ਤੁਹਾਨੂੰ ਵੀ ਲੱਗ ਸਕਦਾ। ਲਗਭਗ ਅੱਸੀ ਫੀਸਦੀ ਜੋ ਕੱਚਾ ਤੇਲ ਹੈ ਉਹ ਕੁਵੈਤ, ਕਤਰ, ਇਰਾਕ, ਸਾਊਦੀ ਅਰਬ ਵਰਗੇ ਦੇਸ਼ਾਂ ਤੋਂ ਆਯਾਤ ਭਾਰਤ ਦੇ ਵਿੱਚ ਕੀਤਾ ਜਾਂਦਾ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਈਰਾਨ ਇਜ਼ਰਾਈਲ ਦੇ ਵਿਚਕਾਰ ਜੰਗ ਦੇ ਕਰਕੇ ਜਿਹੜਾ ਹੈ ਮੱਧ ਪੂਰਬ ਇਲਾਕੇ ਦੀ ਜੇਕਰ ਗੱਲ ਕਰਦੇ ਹਾਂ ਤਾਂ ਤੇਲ ਦੀ ਸਪਲਾਈ ਬੰਦ ਹੋਣ ਦਾ ਖਤਰਾ ਵੱਧਦਾ ਜਾ ਰਿਹਾ ਹੈ।